ਜਦੋਂ ਆਪਾਂ ਅਹਿਮਦ ਸ਼ਾਹ ਅਬਦਾਲੀ ਦੀ ਗੱਲ ਕਰਦੇ ਹਾਂ ਜਾਂ ਉਸ ਤੋਂ ਬਾਅਦ ਦੇ ਸਮਿਆਂ ਦੀ ਗੱਲ ਕਰਦੇ ਹਾਂ, ਇੱਕ ਟਾਈਮ ਇਹੋ ਜਿਹਾ ਵੀ ਆਇਆ ਕਿ ਸਿੱਖ ਫੌਜਾਂ ਨੂੰ ਘੋੜਿਆਂ ਦੀਆਂ ਕਾਠੀਆਂ ਤੇ ਸੌਣਾ ਪਿਆ, ਜੰਗਲਾਂ 'ਚ ਰਹਿਣਾ ਪਿਆ, ਜਦੋਂ ਸਰਕਾਰਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਲਾਤੇ ਕਿ ਜੀ ਜੇ ਕੋਈ ਵੀ ਸਿੱਖ ਦਾ ਸਿਰ ਲੈ ਕੇ ਆਊਗਾ ਤਾਂ ਉਹਨੂੰ ਇੰਨੇ ਦਮੜੇ, ਇੰਨੀ ਕਰੰਸੀ ਦਿੱਤੀ ਜਾਊਗੀ।
ਹੂੰ ਹੂੰ
ਉਸ ਸਮੇਂ ਵੀ ਸਿੱਖਾਂ ਨੇ ਲੀਡ ਕੀਤਾ, ਉਹੀ ਸਟ੍ਰੈਟਜੀਜ਼ ਨੂੰ ਲੈ ਕੇ ਅੱਗੇ ਚੱਲੇ। ਤੇ ਉਹ ਉਹ ਵੇਲਾ ਕਿਵੇਂ ਸੀਗਾ, ਉਹ ਕਿਵੇਂ ਕਿਵੇਂ ਕੱਢਿਆ, ਉਹ ਕਿਹੜੀਆਂ ਉਸ ਸਮੇਂ ਦੀਆਂ ਕਿਹੜੀਆਂ ਮੁੱਖ ਲੜਾਈਆਂ ਰਹੀਆਂ?
ਦੇਖੋ, ਉਸ ਟਾਈਮ ਤੇ ਦੋ ਤਿੰਨ ਮੁਗਲ ਗਵਰਨਰਸ ਹੁੰਦੇ ਸੀਗੇ।
ਜੀ।
ਇੱਕ ਜ਼ਕਰੀਆ ਖਾਨ ਤੇ ਦੂਜਾ ਬਹੁਤ ਹੀ ਇਨਫੇਮਸ ਮੀਰ ਮੰਨੂ।
ਜੀ।
ਇਹਨਾਂ ਦੇ ਟਾਈਮ ਤੇ ਮੈਕਸਿਮਮ ਪਰਸੀਕਿਊਸ਼ਨ ਹੋਈ ਹੈ ਸਿੱਖਾਂ ਦੀ।
ਜੀ।
ਜੇ ਮੈਂ ਅੱਜ ਕੱਲ ਦੀ ਜੋ ਵਰਡਸ ਯੂਜ਼ ਕੀਤੇ ਜਾਂਦੇ ਨੇ, ਇਸ ਤਰ੍ਹਾਂ ਦੇ ਆਰਡਰ ਸੀ ਕਿ ਕਿਤੇ ਵੀ ਇੱਕ ਟਰਬਨੇਟਰ ਤੁਹਾਨੂੰ ਦਿਖਦਾ, ਸ਼ੂਟ ਐਟ ਸਾਈਟ।
ਹੂੰ ਹੂੰ
ਜਿਵੇਂ ਤੁਸੀਂ ਰਾਈਟਲੀ ਕਿਹਾ, ਅੱਛਾ, ਚਾਰ ਪੰਜ ਤਰ੍ਹਾਂ ਦੇ ਪ੍ਰਾਈਜ਼ਸ ਹੁੰਦੇ ਸੀਗੇ। ਜੇ ਤੁਸੀਂ ਪਤਾ ਦੱਸਦੇ ਹੋ ਤਾਂ ਅਲੱਗ ਪ੍ਰਾਈਜ਼ ਹੈ, ਜੇ ਤੁਸੀਂ ਉਹਨੂੰ ਫੜਨ 'ਚ ਮਦਦ ਕਰਦੇ ਹੋ ਸਿੱਖ ਨੂੰ ਤਾਂ ਅਲੱਗ ਪ੍ਰਾਈਜ਼ ਹੈ, ਜੇ ਸਿਰ ਵੱਢ ਕੇ ਲਿਆਂਦਾ, ਤੁਸੀਂ ਸਿਰ ਵੱਢ ਕੇ ਲਿਆਉਂਦੇ ਹੋ ਤਾਂ ਮੈਕਸਿਮਮ ਪ੍ਰਾਈਜ਼ ਹੈ।
ਜੀ। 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 ਜੀ।
ਅਲੱਗ-ਅਲੱਗ ਪ੍ਰਾਈਜ਼ ਹੈ ਜ਼ਕਰੀਆ ਖਾਨ ਦੇ ਟਾਈਮ ਤੇ, ਮੀਰ ਮੰਨੂ ਦੇ ਟਾਈਮ ਤੇ।
ਜੀ।
ਇਹ ਉਸ ਟਾਈਮ ਤੇ ਕਿੱਦਾਂ ਇਹ ਸਿੱਖ ਸਿੱਖ ਜਿਹੜੇ ਫੋਰਸਿਸ ਹੈਗੇ ਨੇ, ਕਿੱਦਾਂ ਇਹਨਾਂ ਨੇ ਇੰਡਿਓਰ ਕੀਤਾ ਸਾਰੀ ਉਹ ਪਰਸੀਕਿਊਸ਼ਨ। ਅੱਛਾ, ਪਹਿਲੀ ਗੱਲ ਅਗੇਨ ਇਨਸਪੀਰੇਸ਼ਨ ਸੀਗੀ।
ਜੀ।
ਇਨਸਪੀਰੇਸ਼ਨ ਤੋਂ ਬਿਨਾ ਕਦੇ you can't endure this kind of persecution.
ਹਾਂ।
ਉਹਨਾਂ ਕੋਲ ਐਗਜ਼ਾਮਪਲ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ, ਬੰਦਾ ਸਿੰਘ ਬਹਾਦਰ ਦਾ।
ਜੀ। ਜੀ।
ਬੰਦਾ ਸਿੰਘ ਬਹਾਦਰ ਦੇ ਸਾਹਮਣੇ ਛੋਟਾ ਜਿਹਾ ਜਵਾਕ, ਹੀ ਵਾਸ ਕਿਲਡ, ਮਾਰਤਾ ਸੀਗਾ। ਉਸ ਤੋਂ ਬਾਅਦ ਜੋ ਬੀਸਟਲੀ ਟੌਰਚਰ ਹੋਇਆ ਬੰਦਾ ਸਿੰਘ ਬਹਾਦਰ, ਸੋ ਇੱਕ ਐਗਜ਼ਾਮਪਲ ਸੀਗੇ ਸਿੱਖ ਸਿੱਖ ਕੌਮ ਲਈ ਦੇਖਣ ਲਈ।
ਹਾਂ। ਹਾਂ, ਬਿਲਕੁਲ।
ਤਾਂ ਉਹਨਾਂ ਨੇ ਇੰਡਿਓਰ ਕੀਤਾ, ਉਸ ਟਾਈਮ ਤੇ ਜੰਗਲਾਂ 'ਚ ਰਹਿਣਾ ਪਿਆ।
ਜੀ।
ਠੀਕ ਹੈ, ਇਸੇ ਦੌਰਾਨ ਇਹ ਜਿਹੜਾ ਸਿੱਖ ਜੋ ਮਿਲਟਰੀ ਡਾਕਟਰੀਨ ਐਮਰਜ ਹੋਈ ਹੈ ਔਰ ਨਵਾਬ ਜਿਹੜਾ ਨਾਦਰ ਸ਼ਾਹ, ਉਹ ਇੱਕ ਕਹਿ ਕੇ ਜਾਂਦਾ ਜ਼ਕਰੀਆ ਖਾਨ ਨੂੰ ਕਿ ਉਹਨਾਂ ਨੇ ਹਰ ਤਰ੍ਹਾਂ ਦੇ ਉਸ ਉਸ ਬੰਦੇ ਨੇ ਹਰ ਤਰ੍ਹਾਂ ਦੇ ਵਾਰੀਅਰ ਦੇਖ ਲਏ ਸੀ।
ਜੀ। ਜੀ। ਜੀ।
He was an amazing general himself.
ਜੀ।
ਕਿ ਇਹ ਜੋ ਹੈਗੇ ਨਾ ਸਿੱਖਸ, ਉਸ ਟਾਈਮ ਤੇ ਜੰਗਲਾਂ 'ਚ ਰਹਿੰਦੇ ਹੁੰਦੇ ਸੀਗੇ। ਹੁਣ ਪਿਕਚਰ ਵੀ ਆਈ ਹੈ I think ਮਸਤਾਨੇ ਕਰਕੇ, ਹਾਂ, ਕਿ that phrase ਉਸ ਪਿਕਚਰ 'ਚ ਵੀ ਯੂਜ਼ ਕਰਦੇ ਆ, that is originally spoken by him, ਕਿ ਉਹ ਸਮਾਂ ਦੂਰ ਨਹੀਂ ਹੈ ਇਹ ਜਦੋਂ ਇਸ ਪੂਰੇ ਪੰਜਾਬ ਦੇ ਵਿੱਚ ਰਾਜ ਕਰਨਗੇ।
ਜੀ। ਮਸਤਾਨੇ ਫਿਲਮ ਆਈ ਹੈ ਜੀ। ਹੂੰ। ਜੀ।
ਔਰ ਉਹ ਰਣਜੀਤ ਸਿੰਘ ਪ੍ਰੂਫ ਕਰਕੇ ਦਿਖਾਉਂਦੇ ਆ ਅਠਾਰਾਂ ਸੌ ਇੱਕ ਦੇ ਵਿੱਚ।
ਜੀ।